ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸ਼ਰਨਾਈ ਜੀਓ। ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁਖ ਗਵਾਈ ਜੀਓ। ਜੀ ਜੰਤ ਕੇ ਠਾਕੁਰਾ, ਸਰਬ ਚਿੰਤ ਤੁਧ ਪਾਸੀ। ਜੋ ਤਿਸ ਭਾਵੀ ਸੋਈ ਚੰਗਾ, ਇਕ ਨਾਨਕ ਕੀ ਅਰਦਾਸੀ। ਆਪੇ ਹਰਿ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੀ ਨਾਨਕਾ, ਸਾਈ ਗਲ ਚੰਗੀ। ਸੋ ਕਹੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਬੀਰਾ ਰਾਮ ਨਾ ਚੇਤਿਓ, ਜਰਾ ਪਹੁੰਚਿਓ ਆਈ। ਲਾਗੀ ਮੰਦਰ ਦਵਾਰ ਤੇ, ਅਬ ਕਿਆ ਕਾਢਿਆ ਜਾਈ। ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ। ਤਿਸ ਬਿਨ ਦੂਸਰ ਕੋ ਨਹੀਂ, ਏਕੇ ਸਿਰਜਨ ਹਾਰ। ਕਬੀਰ ਫਲ ਲਾਗੇ ਫਲਨ ਪਾਕਣ ਲਾਗੇ ਆੰਬ। ਜਾਏ ਪਹੁੰਚੇ ਖਸਮ ਕੋ, ਜੋ ਬੀਚ ਨਾ ਖਾਹੀ ਕਾਂਬ। ਕਬੀਰ ਫਲ ਲਾਗੇ ਫਲਣ ਪਾਕਣ ਲਾਗੇ ਆੰਬ। ਜਾਏ ਪਹੁੰਚੇ ਖਸਮ ਕੋ, ਜੋ ਬੀਚ ਨਾ ਖਾਹੀ ਕਾਂਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਕਬੀਰ ਸਾਹਿਬ ਜੀ ਦੇ ਸ਼ਲੋਕ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਤੇਰਾਂ ਸੌ ਇਕਹੱਤਰ ਤੇ ਬਿਰਾਜਮਾਨ ਹੈ, ਸੁਭਾਏਮਾਨ ਹੈ, ਸੁਸ਼ੋਭਿਤ ਹੈ। ਕਬੀਰਾ ਰਾਮ ਨਾ ਚੇਤਿਓ ਜਰਾ ਪਹੁੰਚਿਓ ਆਏ, ਲਾਗੀ ਮੰਦਰ ਦੁਆਰ ਤੇ ਅਬ ਕਿਆ ਕਾਢਿਆ ਜਾਏ। ਕਬੀਰ ਕਾਰਨ ਸੋ ਭਇਓ, ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ, ਤਿਸ ਬਿਨ ਦੂਸਰ ਕੋ ਨਹੀਂ, ਏਕੇ ਸਿਰਜਨਹਾਰ। ਸੋ ਗੁਰੂ ਪਿਆਰੀ ਗੁਰੂ ਰੂਪੀ ਸਾਜੀ ਨਵਾਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਰਸਨਾ ਪਵਿੱਤਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਇਸ ਸ਼ਲੋਕ ਦੇ ਵਿੱਚ ਫਰਮਾਉਂਦੇ ਨੇ ਕਿ ਹੇ ਕਬੀਰ, ਜੇ ਸਿਮਰਨ ਤੋਂ ਖੁੰਝਿਆਂ ਹੀ ਜਵਾਨੀ ਲੰਘ ਗਈ ਅਤੇ ਬੁਢਾਪਾ ਆ ਜਾਣ ਤੇ ਹੁਣ ਸੂਝ ਪਈ ਹੈ, ਤਾਂ ਵੀ ਨਿਰਾਸ਼ ਹੋਣ ਦੀ ਲੋੜ ਨਹੀਂ। ਸਿਮਰਨ ਪ੍ਰਭੂ ਦੀ ਆਪਣੀ ਬਖਸ਼ਿਸ਼ ਹੈ, ਜਦੋਂ ਦੇਵੇ ਤਦੋਂ ਹੀ ਜੀਵ ਸਿਮਰਨ ਕਰ ਸਕਦਾ ਹੈ। ਔਰ ਕਬੀਰ ਸਾਹਿਬ ਕਹਿੰਦੇ ਨੇ ਕਿ ਜਵਾਨੀ ਹੋਵੇ ਚਾਹੇ ਬੁਢਾਪਾ ਹੋਵੇ, ਸਿਮਰਨ ਕਰਨ ਦਾ ਸਬੱਬ ਉਹੀ ਬਣਦਾ ਜਦੋਂ ਕਰਤਾਰ ਦੇ ਨਾਲ, ਪਰਮਾਤਮਾ ਦੇ ਨਾਲ ਸਾਂਝ ਬਣ ਜਾਂਦੀ, ਪਿਆਰ ਪੈ ਜਾਂਦਾ। ਔਰ ਇਹ ਦਾਸ ਕਿਸੇ ਵੀ ਜੀਵ ਦੇ ਹੱਥ ਵਿੱਚ ਨਹੀਂ, ਇਹ ਸਬੱਬ ਬਣਾਉਣ ਵਾਲਾ ਉਹ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ। ਸਿਰਫ ਸ੍ਰਿਸ਼ਟੀ ਦਾ ਰਚਨਹਾਰ ਆਪ ਹੀ ਇਹ ਸਬੱਬ ਬਣਾਉਣ ਜੋਗਾ ਹੈ। ਜਰਾ ਹੁੰਦਾ ਬੁਢੇਪਾ। ਕਬੀਰਾ ਰਾਮ ਨਾ ਚੇਤਿਓ ਜਰਾ ਪਹੁੰਚਿਓ ਆਏ। ਕਹਿੰਦੇ ਤੂੰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਰਾਮ ਦਾ ਨਾਮ ਨਹੀਂ ਜਪਿਆ। ਰਾਮ ਤੋਂ ਭਾਵ ਜੋ ਸਾਰੀ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਵਾ ਪਰਮੇਸ਼ਰ, ਕਣ ਕਣ ਦੇ ਵਿੱਚ ਮੌਜੂਦ ਹੈ। ਕਹਿੰਦੇ ਤੂੰ ਉਹਨੂੰ ਚੇਤਾ ਨਹੀਂ ਕੀਤਾ, ਤੂੰ ਉਹਨੂੰ ਯਾਦ ਨਹੀਂ ਕੀਤਾ, ਤੇਰਾ ਬਚਪਨ ਵੀ ਲੰਘ ਗਿਆ, ਜਵਾਨੀ ਵੀ ਲੰਘ ਗਈ ਔਰ ਬੁਢਾਪਾ ਆ ਗਿਆ, ਜਰਾ ਆ ਗਿਆ, ਯਾਨੀ ਕਿ ਤੇਰੀ ਤੀਸਰੀ ਅਵਸਥਾ ਆ ਗਈ ਆ, ਹੁਣ ਤੂੰ ਬੁਢਾਪਾ ਆ ਗਿਆ ਵਾ। ਬੁਢਾਪੇ ਤੋਂ ਬਾਅਦ ਮੌਤ ਆ ਜਾਂਦੀ ਹੈ। ਬਾਲ ਜਵਾਨੀ ਔਰ ਫੁਨ, ਬਾਲ ਜਵਾਨੀ ਔਰ ਬਿਰਧ ਫੁਨ ਅਵਸਥਾ ਜਾਣ। ਕਿ ਤਿੰਨ ਅਵਸਥਾ ਆਉਂਦੀਆਂ, ਤਿੰਨ ਸਟੇਜਾਂ ਆਉਂਦੀਆਂ ਮਨੁੱਖ ਦੇ ਉੱਪਰ। ਪਹਿਲਾਂ ਬਚਪਨ ਆਉਂਦਾ ਵਾ, ਫਿਰ ਜਵਾਨੀ ਆਉਂਦੀ ਆ, ਫਿਰ ਜਿਹੜਾ ਵਾ ਬੁਢਾਪਾ ਆਉਂਦਾ ਵਾ। ਕਹਿੰਦੇ ਨੇ ਕਿ ਤੇਰੇ ਤੇ ਸਰੀਰ ਤੇ ਹੁਣ ਜਿਹੜਾ ਸਰੀਰ ਆ ਤੇਰਾ ਬੁਢਾਪਾ ਆ ਗਿਆ ਵਾ, ਕਹਿਣ ਤੋਂ ਭਾਵ ਕਿ ਬੁੱਢਾ ਹੋ ਗਿਆ, ਬਜ਼ੁਰਗ ਹੋ ਗਿਆ, ਤੇ ਤੂੰ ਰਾਮ ਦਾ ਨਾਮ ਹੀ ਨਹੀਂ ਜਪਿਆ, ਤੂੰ ਅਜੇ ਤੱਕ ਵਾਹਿਗੁਰੂ ਵਾਹਿਗੁਰੂ ਨਹੀਂ ਕੀਤਾ, ਤੂੰ ਸਿਮਰਨ ਵਾਲੇ ਬੰਨੇ ਲੱਗਾ ਹੀ ਨਹੀਂ। ਕਹਿੰਦੇ ਲਾਗੀ ਮੰਦਰ ਦਵਾਰ ਤੇ ਅਬ ਕਿਆ ਕਾਢਿਆ ਜਾਏ। ਔਰ ਕਹਿੰਦੇ ਮੰਦਰ ਹੁੰਦਾ ਘਰ, ਦਵਾਰ ਹੁੰਦਾ ਬੂਹਾ। ਤੇ ਕਹਿੰਦੇ ਨੇ ਕਬੀਰ ਸਾਹਿਬ ਜੀ ਫਰਮਾਉਂਦੇ ਨੇ ਕਿ ਘਰ ਦੇ ਬੂਹੇ ਅੱਗੇ ਅੱਗ ਆ ਗਈ ਹੈ, ਜਾਣੀ ਕਿ ਹੁਣ ਤੇਰਾ ਕਾਲ ਜਿਹੜਾ ਨੇੜੇ ਆ ਗਿਆ ਵਾ।
ਕਹਿਣ ਤੋਂ ਭਾਵ ਇਹ ਆ ਕਿ ਤੇਰੇ ਸਰੀਰ ਦੇ ਵਿੱਚ ਨਾ ਹੁਣ ਉਹ ਜਾਨ ਰਹੀ ਪਹਿਲਾਂ ਵਾਲੀ, ਨਾ ਸੱਤਿਆ ਰਹੀ ਆ, ਔਰ ਮੌਤ ਜਿਹੜੀ ਆ ਉਹ ਤੇਰੇ ਸਿਰ ਤੇ ਮੰਡਰਾ ਰਹੀ ਹੈ। ਅੱਗੋਂ ਨੇੜਾ ਆ ਗਿਆ, ਪਿੱਛਾ ਰਿਹਾ ਦੂਰ। ਕਹਿਣ ਤੋਂ ਭਾਵ ਕਿ ਬੁਢਾਪਾ ਅੱਪੜਿਆ ਵਾ। ਸਧਾਰਨ ਦੇ ਤੌਰ ਤੇ ਬੁਢਾਪੇ ਤੋਂ ਪਹਿਲਾਂ ਹੀ ਇਹ ਉਦਮ ਕਰਨਾ ਚਾਹੀਦਾ ਸੀ, ਪਰ ਜੇ ਜਵਾਨੀ ਵਿੱਚ ਵੀ ਪਰਮਾਤਮਾ ਦਾ ਭਜਨ ਨਾ ਕੀਤਾ, ਉਤੋਂ ਬੁਢਾਪਾ ਆ ਅੱਪੜਿਆ। ਇਸ ਉਮਰ ਤੱਕ ਮਾਇਆ ਦੇ ਮੋਹ ਵਿੱਚ ਫਸੇ ਰਿਆਂ ਬੇਅੰਤ ਮੰਦੇ ਸੰਸਕਾਰ ਅੰਦਰ ਜਮ੍ਹਾਂ ਹੁੰਦੇ ਗਏ, ਔਰ ਕਿਵੇਂ ਹੁਣ ਸਿਮਰਨ ਵੱਲ ਪਰਤਣਗੇ? ਜੇ ਕਿਸੇ ਘਰ ਨੂੰ ਬੂਹੇ ਵੱਲੋਂ ਹੀ ਅੱਗ ਲੱਗ ਜਾਏ ਤਾਂ ਉਸ ਵੇਲੇ ਘਰ ਵਿੱਚੋਂ ਬਹੁਤਾ ਕੁਝ ਸੜਨੋਂ ਬਚਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਜੇ ਜਵਾਨੀ ਵਿਕਾਰਾਂ ਵੱਲ ਗਲ ਜਾਏ ਤਾਂ ਬੁਢਾਪੇ ਵਿੱਚ ਉਮਰ ਦੇ ਗਿਣਤੀ ਦੇ ਦਿਨ ਹੋਣ ਕਰਕੇ ਜੀਵਨ ਬਹੁਤ ਸਵਾਰਿਆ ਨਹੀਂ ਜਾ ਸਕਦਾ। ਕਹਿਣ ਤੋਂ ਭਾਵ ਇਹ ਆ ਕਿ ਘਰ ਨੂੰ ਜਿਹੜੀ ਆ, ਸਰੀਰ ਨੂੰ ਜਿਹੜੀ ਆ ਉਹ ਵਿਕਾਰਾਂ ਨੇ ਜਿਹੜੀ ਆ ਅੱਗ ਲਾਈ ਹੋਈ ਸੀ, ਔਰ ਲੱਗੀ ਹੋਈ ਅੱਗ ਦੇ ਵਿੱਚ ਸਾਰੇ ਜਿਹੜੇ ਵਿਕਾਰ ਨੇ, ਜਿੰਨੇ ਐਬ ਨੇ, ਸਾਰੇ ਜਿਹੜੇ ਆ ਉਹਨੇ ਤੇਰੇ ਸਰੀਰ ਨੂੰ ਜਿਹੜਾ ਵਾ ਸਾੜ ਸੁੱਟਿਆ ਵਾ। ਜਾਣੀ ਕਿ ਤੇਰੀਆਂ ਆਦਤਾਂ ਜਿਹੜੀਆਂ ਪੱਕ ਚੁੱਕੀਆਂ ਵਾ, ਮੰਦ ਕਰਮੀ ਤੂੰ ਹੋ ਗਿਆ। ਤੇਰੇ ਮਨ ਦੇ ਵਿੱਚ ਭੈੜੀਆਂ ਵਾਸ਼ਨਾਵਾਂ ਔਰ ਗਲਤਾਨ ਹੋਇਆ ਪਿਆ ਵਾਂ। ਹੁਣ ਤੈਨੂੰ ਕਿਸ ਤਰ੍ਹਾਂ ਕੱਢਿਆ ਜਾਏ, ਕਿਉਂਕਿ ਤੂੰ ਸਾਰੀ ਜ਼ਿੰਦਗੀ ਰੱਬ ਦਾ ਨਾਮ ਹੀ ਨਹੀਂ ਜਪਿਆ। ਤੂੰ ਮੋਹ ਮਾਇਆ ਦੇ ਵਿੱਚ ਹੋਰ ਪੁੱਠੇ ਕੰਮਾਂ ਦੇ ਵਿੱਚ ਜਿਹੜੇ ਮਾੜੇ ਕੰਮ ਕੁਕਰਮ ਕੀਤੇ ਨੇ, ਔਰ ਹੁਣ ਉਹ ਤੇਰੀਆਂ ਆਦਤਾਂ ਪੱਕ ਚੁੱਕੀਆਂ ਨੇ, ਤੇ ਹੁਣ ਜਿਹੜਾ ਵਾ ਤੇਰਾ ਜਿਹੜਾ ਸਰੀਰ ਆ ਉਹ ਮਰਨ ਕਿਨਾਰੇ ਪਿਆ ਹੋਇਆ ਵਾ, ਤੂੰ ਬੁਢਾਪਾ ਆ ਗਿਆ ਵਾ, ਤੇ ਇਸ ਨੂੰ ਕੱਢਣਾ ਬੜਾ ਮੁਸ਼ਕਲ ਆ। ਪਰ ਅੱਗੇ ਫਰੀਦ ਜਿਹੜੇ ਕਬੀਰ ਸਾਹਿਬ ਆ ਤਕੀਦ ਕਰਦੇ ਆ, ਸਮਝਾਉਂਦੇ ਆ, ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ। ਕਹਿੰਦੇ ਅਸਲ ਵਿੱਚ ਇਹ ਤੇਰਾ ਕਸੂਰ ਨਹੀਂ ਸੀ, ਕਿਉਂਕਿ ਤੇਰਾ ਚਿੱਤ ਪਰਮਾਤਮਾ ਵੱਲ ਨਹੀਂ ਸੀ ਜੁੜਿਆ। ਇਸ ਕਰਕੇ ਕਬੀਰ ਕਾਰਨ ਸੋ ਕੀਓ ਭਇਓ ਜੋ ਕੀਨੋ ਕਰਤਾਰ।
ਜੇ ਪਰਮਾਤਮਾ ਮਿਹਰ ਕਰੇ ਤਾਂ ਤੂੰ ਜਿਹੜਾ ਵਾ ਇਸ ਪਾਸੋਂ ਜਿਹੜਾ ਬਚ ਸਕਦਾ ਵਾ। ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ, ਤਿਸ ਬਿਨ ਦੂਸਰ ਕੋ ਨਹੀਂ ਏਕੋ ਏ ਸਿਰਜਨਹਾਰ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਸਾਹਿਬ ਕਬੀਰ ਸਾਹਿਬ ਜੀ, ਕਿ ਜੇ ਕਿਸੇ ਘਰ ਨੂੰ ਬੂਹੇ ਵੱਲੋਂ ਹੀ ਅੱਗ ਲੱਗ ਜਾਏ ਤਾਂ ਉਸ ਵੇਲੇ ਘਰ ਵਿੱਚੋਂ ਬਹੁਤਾ ਕੁਝ ਜਿਹੜਾ ਸੜਨੋਂ ਨਹੀਂ ਬਚਾਇਆ ਜਾ ਸਕਦਾ। ਆਪਾਂ ਇਹ ਜਿਹੜੀ ਵਿਚਾਰ ਕਰ ਲਈਏ। ਇਸੇ ਤਰ੍ਹਾਂ ਜੇ ਜਵਾਨੀ ਵਿਕਾਰਾਂ ਵਿੱਚ ਗਲ ਜਾਏ ਤਾਂ ਬੁਢੇਪੇ ਵਿੱਚ ਉਮਰ ਦੇ ਗਿਣਤੀ ਦੇ ਦਿਨ ਹੀ ਰਹਿ ਜਾਣ ਕਰਕੇ ਜੀਵਨ ਬਹੁਤ ਸਵਾਰਿਆ ਨਹੀਂ ਜਾ ਸਕਦਾ। ਪਰ ਹੇ ਕਬੀਰ, ਜੇ ਸਿਮਰਨ ਤੋਂ ਖੁੰਝਿਆ ਹੀ ਜਵਾਨੀ ਲੰਘ ਗਈ ਹੈ ਤੇ ਬੁਢਾਪਾ ਆ ਜਾਣ ਤੇ ਹੁਣ ਸੂਝ ਪਈ ਹੈ, ਤਾਂ ਵੀ ਨਿਰਾਸ਼ ਹੋਣ ਦੀ ਲੋੜ ਨਹੀਂ। ਸਿਮਰਨ ਪ੍ਰਭੂ ਦੀ ਆਪਣੀ ਬਖਸ਼ਿਸ਼ ਹੈ, ਜਦੋਂ ਦੇਵੇ ਤਦੋਂ ਹੀ ਜੀਵ ਸਿਮਰਨ ਕਰ ਸਕਦਾ। ਜਵਾਨੀ ਹੋਵੇ ਚਾਹੇ ਬੁਢਾਪਾ ਹੋਵੇ, ਸਿਮਰਨ ਕਰਨ ਦਾ ਸਬੱਬ ਉਹੀ ਬਣਦਾ ਵਾ ਜੋ ਕਰਤਾਰ ਆਪ ਬਣਾਏ। ਔਰ ਇਹ ਦਾਤ ਕਿਸੇ ਵੀ ਜੀਵ ਦੇ ਹੱਥ ਵਿੱਚ ਨਹੀਂ ਹੈ। ਇਹ ਸਬੱਬ ਬਣਾਉਣ ਵਾਲਾ ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ। ਸਿਰਫ ਸ੍ਰਿਸ਼ਟੀ ਦਾ ਰਚਨਹਾਰ ਆਪ ਹੀ ਇਹ ਸਬੱਬ ਬਣਾਉਣ ਦੇ ਯੋਗ ਹੈ। ਕਹਿੰਦੇ ਘਬਰਾਉਣ ਦੀ ਕੋਈ ਲੋੜ ਨਹੀਂ ਆ, ਜਦੋਂ ਗੁਰੂ ਦੀ ਕਿਰਪਾ ਹੋ ਗਈ, ਪਰਮਾਤਮਾ ਦੀ ਤੇਰੇ 'ਤੇ ਮਿਹਰ ਹੋ ਗਈ ਆ, ਤੂੰ ਅਰਦਾਸ ਕਰ, ਬੇਨਤੀ ਕਰ ਵਾਹਿਗੁਰੂ ਅਗਾੜੀ ਕਿ ਹੇ ਪਰਮਾਤਮਾ, ਮੇਰੇ ਪਿਛਲੇ ਔਗਣ ਸਾਰੇ ਬਖਸ਼ ਲੈ, ਆਗੇ ਮਾਰਗ ਪਾਵੇ। ਕਿ ਮੈਨੂੰ ਭੁੱਲ ਚੁੱਕਾਂ ਜਿਹੜੀਆਂ ਮੇਰੇ ਤੋਂ ਗਲਤੀਆਂ ਹੋ ਗਈਆਂ, ਉਹ ਮੇਰੇ ਗੁਨਾਹ ਜਿਹੜੇ ਹੋ ਗਏ ਆ, ਮੇਰੇ ਤੋਂ ਪਾਪ ਹੋ ਗਏ ਆ, ਤੂੰ ਉਹਨਾਂ ਨੂੰ ਨਜ਼ਰਅੰਦਾਜ਼ ਕਰ, ਮਾਫ ਕਰ ਦੇ ਤੇ ਮੈਨੂੰ ਜਿਹੜਾ ਵਾ ਅੱਗੇ ਜਿੰਨੇ ਵੀ ਮੇਰੇ ਗਿਣਤੀ ਦੇ ਦਿਨ ਰਹਿ ਗਏ, ਜਿੰਨਾ ਚਿਰ ਵੀ ਟਾਈਮ ਰਹਿ ਗਿਆ ਵਾ, ਮੇਰੀ ਤੇਰੇ ਨਾਲ ਸਾਂਝ ਬਣ ਜੇ, ਇਹ ਪਰਮਾਤਮਾ ਮੁਹੱਬਤ ਪੈ ਜੇ, ਮੈਂ ਤੇਰੇ ਗੁਣ ਗਾ ਕੇ ਆਪਣੇ ਜੀਵਨ ਨੂੰ ਸਵਾਰ ਲਾਂ। ਕਿਉਂਕਿ ਕਬੀਰ ਕਾਰਨ ਸੋ ਭਇਓ, ਕਾਰਨ ਹੁੰਦਾ ਸਬੱਬ ਵਸੀਲਾ, ਰਾਮ ਨੂੰ ਚੇਤਨ ਦਾ ਸਬੱਬ, ਸੋ ਭਇਓ ਉਹੀ ਸਬੱਬ ਬਣਦਾ, ਇੱਕ ਹੈ ਇੱਕੋ ਹੀ, ਉਸ ਕਰਤਾਰ ਨਾਲ, ਉਸ ਪਰਮਾਤਮਾ ਨਾਲ ਸਾਂਝ ਬਣ ਜੇ। ਤਿਸ ਬਿਨ ਦੂਸਰ ਕੋ ਨਹੀਂ, ਇੱਕ ਹੀ ਸਿਰਜਣਹਾਰ, ਉਹ ਇੱਕੋ ਸਿਰਜਣਹਾਰ, ਇੱਕੋ ਪਰਮਾਤਮਾ ਜਿਹੜਾ ਸਾਨੂੰ ਵਿਕਾਰਾਂ ਦੀ ਮੈਲ ਤੋਂ ਬਚਾ ਸਕਦਾ ਵਾ। ਅਜੇ ਵੀ ਵੇਲਾ ਹੈਗਾ ਵਾ, ਅਜੇ ਵੀ ਜਿਹੜਾ ਵਾ ਇਹ ਜਿਹੜਾ ਆਪਣਾ ਟਾਈਮ ਜਿਹੜਾ ਵਾ ਆਪਾਂ ਸੰਭਾਲੀਏ। ਕਬੀਰ ਫਲ ਲਾਗੇ ਫਲਣ ਪਾਕਣ ਲਾਗੇ ਆੰਬ, ਜਾਏ ਪਹੁੰਚੇ ਖਸਮ ਕੋ ਜੋ ਬੀਚ ਨਾ ਖਾਹੀ ਕਾਂਬ।
ਹੇ ਕਬੀਰ, ਅੰਬਾਂ ਦੇ ਬੂਟਿਆਂ ਨੂੰ ਪਹਿਲਾਂ ਫਲ ਲੱਗਦੇ ਹਨ ਤੇ ਸਹਿਜੇ ਸਹਿਜੇ ਉਹ ਪੱਕਣੇ ਸ਼ੁਰੂ ਹੋ ਜਾਂਦੇ। ਪੱਕਣ ਤੋਂ ਪਹਿਲਾਂ ਜੇ ਇਹ ਅੰਬ ਹਨੇਰੀ ਆਦਿ ਨਾਲ ਟਾਹਣੀ ਨਾਲੋਂ ਜਿਹੜੇ ਆ ਹਿੱਲ ਨਾ ਜਾਣ ਤਾਂ ਹੀ ਮਾਲਕ ਤੱਕ ਅੱਪੜਦੇ ਆ। ਕਹਿਣ ਤੋਂ ਭਾਵ ਕਿ ਟੁੱਟ ਨਾ ਜਾਣ। ਜੇ ਪਹਿਲਾਂ ਕੱਚੇ ਅੰਬ ਹੀ ਟੁੱਟ ਗਏ ਤੇ ਫਿਰ ਮਾਲਕ ਤੱਕ ਜਿਹੜੇ ਆ ਉਹਨਾਂ ਨੂੰ, ਮਾਲਕ ਨੂੰ ਵੀ ਕੋਈ ਫਾਇਦਾ ਨਹੀਂ ਹੁੰਦਾ ਔਰ ਕੱਚੇ ਅੰਬ ਜਿਹੜੇ ਆ ਉਹ ਖਾਣ ਦਾ ਵੀ ਕੋਈ ਸਵਾਦ ਨਹੀਂ ਆਉਂਦਾ। ਇਹ ਬਿੰਬ ਵਰਤੇ ਆ ਕਿ ਬਸੰਤ ਰੁੱਤੇ ਅੰਬਾਂ ਨੂੰ ਬੂਰ ਪੈਂਦਾ ਵਾ, ਅਗਾਂਹ ਗਰਮੀਆਂ ਸ਼ੁਰੂ ਹੋ ਜਾਂਦੀਆਂ। ਪਹਿਲਾਂ ਕੱਚੇ ਫਲਾਂ ਨੂੰ ਗਾਲੜ ਤੋਤੇ ਆਦਿਕ ਹੀ ਟੁੱਕ ਟੁੱਕ ਕੇ ਖਾ ਜਾਂਦੇ ਹਨ। ਹਨੇਰੀਆਂ ਵਿੱਚ ਬਹੁਤ ਸਾਰਾ ਫਲ ਝੜ ਜਾਂਦਾ ਹੈ। ਕਈ ਫਲ ਟਾਹਣੀਆਂ ਆਦਿ ਨਾਲ ਲੱਗੇ ਤਾਂ ਰਹਿੰਦੇ ਹਨ, ਪਰ ਹਨੇਰੀ ਨਾਲ ਹਿੱਲ ਜਾਣ ਕਰਕੇ ਉੱਤੇ ਹੀ ਸੁੱਕ ਜਾਂਦੇ ਹਨ। ਇਹਨਾਂ ਕਈ ਹਿੱਲਿਆਂ ਹੱਲਿਆਂ ਤੋਂ ਲੰਘ ਕੇ ਜੋ ਪੱਕਦੇ ਹਨ, ਉਹੀ ਕਬੂਲ ਪੈਂਦੇ ਹਨ। ਇਹੀ ਹਾਲ ਮਨੁੱਖਾਂ ਦਾ ਹੈ। ਜਗਤ ਦੇ ਕਈ ਵਿਕਾਰ ਇਨਸਾਨ ਨੂੰ ਪ੍ਰਭੂ ਨਾਲੋਂ ਵਿਛੋੜਦੇ ਹਨ। ਜਗਤ ਦੇ ਕਈ ਵਿਕਾਰ ਇਨਸਾਨ ਨੂੰ ਪ੍ਰਭੂ ਨਾਲੋਂ ਵਿਛੋੜਦੇ ਆ। ਜੋ ਮਨੁੱਖ ਮਾਇਆ ਦੇ ਸਭ ਹੱਲਿਆਂ ਤੋਂ ਬਚ ਕੇ ਪੂਰੀ ਸ਼ਰਧਾ ਨਾਲ ਪ੍ਰਭੂ ਦੇ ਦਰ ਤੇ ਟਿਕੇ ਰਹਿੰਦੇ ਹਨ, ਉਹੀ ਮਾਲਕ ਪ੍ਰਭੂ ਦੀਆਂ ਨਜ਼ਰਾਂ ਵਿੱਚ ਜੱਚਦੇ ਹਨ। ਕਬੀਰ ਫਲ ਲਾਗੇ ਫਲਣ ਪਾਕਣ ਲਾਗੇ ਆੰਬ। ਕਹਿੰਦੇ ਫਲ ਲੱਗੇ ਆ, ਫੁੱਲ ਲੱਗੇ ਆ, ਹੁਣ ਫਲ ਵੀ ਲੱਗ ਗਏ ਆ, ਹੁਣ ਅੰਬ ਪੱਕਣ ਲੱਗੇ ਆ। ਕਹਿਣ ਤੋਂ ਭਾਵ ਹੈ ਕਿ ਸਰੀਰ ਜਿਹੜਾ ਵਾ ਉਹ ਬੁਢਾਪੇ ਵਿੱਚ ਵੀ ਜੇ ਆ ਗਿਆ ਵਾ। ਜਾਏ ਪਹੁੰਚੇ ਖਸਮ ਕੋ ਜੋ ਬੀਚ ਨ ਖਾਹੀ ਕਾਂਬ। ਕਹਿੰਦੇ ਮੇਰੀ ਪੁਕਾਰ ਹੈ ਕਿ ਪ੍ਰਮਾਤਮਾ ਤੱਕ ਸਾਬਤ ਜਾਣ। ਇਹ ਜਿਹੜੇ ਆ ਔਗਣਾਂ ਤੋਂ ਰਹਿਤ ਪਰਮਾਤਮਾ ਤੱਕ ਪਹੁੰਚਣ। ਜਿਵੇਂ ਕੋਈ ਬੱਚਾ ਇਮਤਿਹਾਨ ਦਿੰਦਾ ਨਾ, ਉਹਦੀ ਪੂਰੀ ਤਿਆਰੀ ਕੀਤੀ ਹੋਵੇ ਔਰ ਡਿਸਿਪਲਨ ਦੇ ਵਿੱਚ ਰਹਿੰਦਾ ਹੋਵੇ, ਫਿਰ ਉਹਦੇ ਮਾਰਕ ਜਿਹੜੇ ਆ ਉਹ ਪੂਰੇ ਮਿਲਦੇ ਉਹਨੂੰ ਪੇਪਰਾਂ ਵਿੱਚ। ਇਸੇ ਤਰ੍ਹਾਂ ਜਿਹੜੇ ਇਨਸਾਨ ਆਪਣੇ ਪਰਮਾਤਮਾ ਦੇ ਨਾਲ ਪ੍ਰੇਮ ਕਰਦੇ ਆ, ਉਹ ਕਹਿੰਦੇ ਨੇ ਕਿ ਹੇ ਪਰਮਾਤਮਾ, ਕਿਤੇ ਮੇਰੇ ਵਿਚਕਾਰੇ ਹੀ ਨਾ ਇਹ ਜਿਹੜਾ ਕੰਮ ਰਹਿ ਜੇ, ਮੈਂ ਤੇਰੇ ਤੱਕ ਪਹੁੰਚਣ ਲਈ ਵੱਧ ਤੋਂ ਵੱਧ ਨਾਮ ਸਿਮਰਨ ਕਰਾਂ, ਮੰਦੇ ਕੰਮਾਂ ਤੋਂ ਬਚਿਆ ਰਵਾਂ, ਚੰਗੇ ਕਰਮ ਕਰਾਂ, ਸੋਹਣੇ ਕਰਮ ਕਰਕੇ ਤੇਰੇ ਦਰਬਾਰ ਦੇ ਵਿੱਚ ਆਵਾਂ, ਤਾਂ ਜੋ ਤੂੰ ਮੈਨੂੰ ਆਪਣੀ ਗਲਵੱਕੜੀ ਵਿੱਚ ਲੈ ਲੈ ਲਵੇਂ ਔਰ ਮੇਰੀ ਜਿਹੜੀ ਆ ਇਸ ਭਵ ਸਾਗਰ ਤੋਂ ਖਲਾਸੀ ਹੋਵੇ, ਮੁਕਤੀ ਹੋਵੇ ਔਰ ਜੀਵਨ ਮੇਰਾ ਜਿਹੜਾ ਵਾ ਆਵਾਗਮਨ ਦੇ ਚੱਕਰ ਤੋਂ ਜਿਹੜਾ ਵਾ ਮੁਕਤ ਹੋਵੇ। ਸੋ ਇੰਨੀਆਂ ਕੁ ਵਿਚਾਰਾਂ ਕੀਤੀਆਂ ਅੱਜ। ਕਹਿਣ ਤੋਂ ਭਾਵ ਇਹ ਆ ਕਿ ਜੇ ਆਪਣੇ ਕੋਲੋਂ ਜਵਾਨੀ ਵਿੱਚ ਵੀ, ਬਚਪਨ ਵਿੱਚ ਵੀ ਪਰਮਾਤਮਾ ਦਾ ਨਾਮ ਨਹੀਂ ਜਪਿਆ ਗਿਆ, ਤੇ ਹੁਣ ਤੋਂ ਹੀ ਯਾਨੀ ਕਿ ਜਿਹੜੀ ਵੀਡੀਓ ਸੁਣਦੇ ਪਏ ਆ, ਆਡੀਓ ਜਿਹੜੀ ਆ ਸੁਣਦੇ ਪਏ ਆ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਆ ਕਿ ਹੁਣ ਤੋਂ ਹੀ ਜਿਹੜੇ ਨਾਮ ਨਹੀਂ ਜਪਦੇ ਉਹ ਜਪਣਾ ਸ਼ੁਰੂ ਕਰ ਦਈਏ, ਕਿਉਂਕਿ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਿਹੜੇ ਵੇਲੇ ਜਿਹੜਾ ਜ਼ਿੰਦਗੀ ਨੇ ਮੁੱਕ ਜਾਣਾ। ਇਸ ਜ਼ਿੰਦਗੀ ਦਾ ਕੀ ਭਰਵਾਸਾ, ਜਿਵੇਂ ਪਾਣੀ ਵਿੱਚ ਪਤਾਸਾ ਕਹਿੰਦੇ, ਪਤਾਸਾ ਪਾਣੀ ਵਿੱਚ ਜਿਹੜਾ ਖੁਰਦਿਆਂ ਮਿੰਟ ਨਹੀਂ ਲਾਉਂਦਾ। ਇਸੇ ਤਰ੍ਹਾਂ ਜ਼ਿੰਦਗੀ ਦੀ ਖੇਡ ਆ, ਦਮ ਆਇਆ ਤੇ ਆਦਮੀ, ਨਹੀਂ ਤੇ ਡੈੱਡ ਬੋਡੀ। ਹਮ ਆਦਮੀ ਹੈ ਇਕਦਮੀ, ਮੌਲਤ ਮੌਤ ਨਾ ਜਾਣਾ। ਸੋ ਜਿੰਨੇ ਕੁ ਸਵਾਸਾਂ ਦੀ ਪੂੰਜੀ ਆਪਾਂ ਨੂੰ ਮਿਲੀ ਆ, ਆਪਾਂ ਨਾਮ ਸਿਮਰਨ ਵਿੱਚ ਬਿਤਾਈਏ, ਉਸ ਅੱਲਾ ਪਰਮੇਸ਼ਰ ਵਾਹਿਗੁਰੂ ਦੇ ਜਿਹੜੇ ਗੁਣ ਗਾਈਏ, ਚੜ੍ਹਦੀ ਕਲਾ ਵਿੱਚ ਰਹੀਏ, ਤੰਦਰੁਸਤੀਆਂ ਜਿਹੜੀਆਂ ਪਰਮਾਤਮਾ ਸਭ ਨੂੰ ਬਖਸ਼ੇ, ਕਿਰਪਾ ਕਰੇ, ਹਰ ਘਰ ਖੁਸ਼ੀਆਂ ਖੇੜੇ ਜਿਹੜੇ ਆ ਉਹ ਰਹਿਣ। ਗੁਰੂ ਮਹਾਰਾਜ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ। ਔਰ ਦਾਸ ਵੱਲੋਂ ਵਿਚਾਰਾਂ ਕਰਦਿਆਂ ਇੱਕ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਰਹਿ ਗਈਆਂ, ਗਲਤੀਆਂ ਹੋ ਗਈਆਂ ਵਾ। ਗੁਰੂ ਰੂਪੀ ਸਾਧ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭੁੱਲਾਂ ਬਖਸ਼ਣ ਯੋਗ ਨੇ। ਦਾਸ ਦੀਆਂ ਭੁੱਲਾਂ ਨੂੰ ਨਜ਼ਰਅੰਦਾਜ਼ ਕਰਨਾ, ਅਣਦੇਖਾ ਕਰਨਾ, ਅੱਖੋਂ ਪਰੋਖੇ ਕਰਨਾ ਔਰ ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਣੇ ਜੀਵਨ ਨੂੰ ਸਫਲ ਕਰੀਏ, ਤਾਂ ਜੋ ਅਸੀਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਿਹੜੇ ਜਾ ਕੇ ਆਪਣੀ ਜਿਹੜੀ ਆ ਚੰਗੀ ਥਾਂ ਹਾਸਲ ਕਰ ਸਕੀਏ ਔਰ ਸਮਾਜ ਵਿੱਚ ਵੀ ਚੰਗੇ ਇਨਸਾਨ ਬਣ ਕੇ ਜੀਵਨ ਆਪਣਾ ਬਸਰ ਕਰੀਏ, ਸੇਵਾ ਦੇ ਸਿਮਰਨ ਦੇ ਵਿੱਚ ਆਪਣਾ ਜੀਵਨ ਬਿਤਾਈਏ, ਵਾਹਿਗੁਰੂ ਵਾਹਿਗੁਰੂ ਦਾ ਜਾਪ ਜਿਹੜਾ ਕਰਦੇ ਰਹੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦਾਸ ਨੂੰ ਜਿਹੜੀ ਖਿਮਾ ਕਰਨੀ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।